ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ 'ਚ, ਜਿੱਥੇ ਕਿ ਸੁਰਜੀਤ ਪਾਤਰ ਜੀ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀਗਾ। ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ ਤੇ ਜਿੱਥੇ ਕਿ ਸੀਐਮ ਸਾਹਿਬ ਵੀ ਪਹੁੰਚ।
ਬੜੇ ਸ਼ਬਦ ਵੀ ਰਹੇ। ਮੈਂ ਕੀ ਕਹਾਂ ਅੱਜ ਮੈਂ?
ਸਰ, ਅੱਜ ਇੱਕ ਹਰ ਇੱਕ ਅੱਖ ਅੱਖ ਨਮ ਹੋ ਚੁੱਕੀ ਹੈ ਜੀ।
ਕਹਿੰਦੇ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ।
ਭਾਜੀ ਮਾਈਕ ਥੱਲੇ ਰੱਖਿਓ। ਲਾਈਵ ਪੰਜਾਬ,
ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰ।
ਲਾਈਵ ਪੰਜਾਬ। ਭਾਜੀ ਥੱਲੇ ਕਰਿਓ ਥੋੜੀ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ ਕੁਛ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ।
ਲਾਈਵ ਪੰਜਾਬ ਭਾਜੀ, ਮਾੜਾ ਮੇਰੇ ਵੱਲ ਪੋਜੀਸ਼ਨ।
ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ, ਉਹ ਖੇਡਾਂ ਵਾਸਤੇ, ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਕਿਉਂਕਿ ਯੂਥ ਵਾਸਤੇ ਬੜਾ ਠੀਕ ਹੈ।
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ, ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਏ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਮਿਲਣਗੀਆਂ State level ਤੇ।
ਭਾਜੀ, ਮਾਈਕ ਨੀਚੇ ਕਰ ਲਓ।
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਆ ਪਾਤਰ ਅਵਾਰਡ ਤੁਸੀਂ ਸ਼ੁਰੂ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਕਿ ਬਹੁਤ ਵੱਡਾ
ਮਾਈਕ ਨੀਚੇ ਕਰ ਲਓ ਯਾਰ।
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ ਪਹਿਲਾਂ ਤਾਂ,
ਯਾਰ, ਮਾਈਕ ਨੀਚੇ ਕਰ ਲਓ ਯਾਰ। ਖੜ ਹਾਂ,
ਮਾਈਕ ਦਾ ਸਿਰ ਤੋਂ ਉੱਪਰ ਕੀਤੇ ਹੋਏ ਨੇ।
ਜਿਹਨਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ,
ਸਿਰ ਤੋਂ ਉੱਤੇ ਕੀਤੇ ਹੋ ਮਾਈਕ ਯਾਰ, ਦੱਸੋ ਲੈ।
ਉਹ ਭਾਜੀ ਖੜਾਉਣ ਦੇਣਗੇ।
ਸੈਕਿੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ,
ਭਾਜੀ,
ਉਹ ਡਿੱਗ ਪੈਣਾ ਯਾਰ ਮਾਈਕ ਹੀ।
ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ।
ਆ ਅੱਗੇ
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ
ਯਾਰ ਭਾਜੀ, ਮਾਈਕ।
ਉਹ ਭਾਜੀ ਮੈਂ ਗੇਰ ਲਾਂਗਾ ਯਾਰ।
ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਰਾਂ ਵੱਲ ਨੂੰ।
ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ, ਲੇਕਿਨ ਸਿਰ ਤੋਂ
ਹੱਥ ਨਹੀਂ ਪੈ ਰਿਹਾ ਇੱਧਰ, ਦੇਖੋ ਖੜਾਇਆ ਕਿੱਥੇ ਹੋਇਆ।
ਹੋਰ ਬਹੁਤ ਸਾਰੀ ਸ਼ਾਇਰੀ ਲਿਖੀ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਫੁੱਲਾਂ 'ਚ ਯਕੀਨ ਰੱਖੀ, ਛੇ ਫੁੱਟ ਜ਼ਮੀਨ ਲੈ।
ਰਾਜੇ, ਹੱਥ ਪਰੇ ਕਰੋ ਯਾਰ ਮੈਡਮ ਜੀ।
ਉਹਨਾਂ ਦਾ ਜਾਣਾ ਕਹਿੰਦੇ ਸਾਡੇ ਲਈ ਵੀ, ਸਾਹਿਤ ਲਈ ਵੀ, ਪੂਰੇ ਸਮਾਜ ਲਈ ਬਹੁਤ ਵੱਡਾ ਘਾਟਾ ਸੀ। ਹਲੇ ਬਹੁਤ ਕੁਛ ਉਹਨਾਂ ਤੋਂ ਸਿੱਖਣਾ ਸੀ, ਬਹੁਤ ਕੁਛ ਸੁਣਨਾ ਸੀ, ਬਹੁਤ ਕੁਛ ਉਹਨਾਂ ਨੇ ਸਾਨੂੰ ਸੇਧ ਦੇਣੀ ਸੀ।
ਜੀ।
ਤੇ ਲੱਗਦਾ ਕਿ ਬਹੁਤ ਜਲਦੀ ਚਲੇ ਗਏ, ਇੱਕ ਸਾਹਿਤ ਦੇ ਯੁੱਗ ਦਾ ਅੰਤ ਹੋ ਗਿਆ।
ਸ਼ਬਦ ਨਹੀਂ ਹੈ ਹੁਣ ਇਸ ਟਾਈਮ ਕੀ ਬੋਲੀਏ।
ਸੀ ਐਮ ਭਗਵੰਤ ਮਾਨ ਜੀ ਵੀ ਆਏ ਮੌਕੇ 'ਤੇ, ਐਡੀ ਇੰਨੀ ਦੁਨੀਆ ਆਈ, ਸੁ- ਸੁਰਜੀਤ ਪਾਤਰ ਜੀ ਨੂੰ ਇੰਨੇ ਲੋਕ ਇੰਨੇ ਪਿਆਰ ਕਰਦੇ ਸੀ, ਉਹ ਪਿਆਰ ਦੇ ਕਾਬਲ ਸੀ ਉਹ।
ਦੇਖੋ ਜੀ, ਮੈਂ ਇਹ ਸਮਝਦਾ ਕਿ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਜੇ ਕਿਸੇ ਸ਼ਾਇਰ ਨੂੰ ਦੁਨੀਆ ਭਰ ਤੋਂ ਪਿਆਰ ਮਿਲਿਆ ਜੀ, ਉਹ ਨੇ ਸੁਰਜੀਤ ਪਾਤਰ ਜੀ। ਤੇ ਸਦੀਆਂ ਬਾਅਦ ਕੋਈ ਐਸਾ ਸ਼ਾਇਰ ਪੈਦਾ ਹੋਇਆ। ਸੁਰਜੀਤ ਪਾਤਰ ਜੀ ਵੀ ਇੱਕ ਐਸੀ ਸ਼ਖਸੀਅਤ ਸੀ, ਬਹੁਤ ਸ਼ਾਂਤ, ਬਹੁਤ ਮਿਲਾਪੜੇ ਸੁਭਾਅ ਦੇ ਸੀ। ਅਤੇ ਪਿਛਲੇ ਹਫ਼ਤੇ ਹੀ ਅਸੀਂ ਇਕੱਠੇ ਸੀਗੇ ਸਮਾਗਮ ਦੌਰਾਨ, ਇਕੱਠੇ ਨੇ ਲੰਚ ਕੀਤਾ। ਕੋਈ ਐਸੀ ਗੱਲ ਲੱਗਦੀ ਨਹੀਂ ਸੀ ਕਿ ਕੋਈ ਸਿਹਤ ਢਿੱਲੀ ਹੈ ਜਾਂ ਕੋਈ ਇੱਦਾਂ ਦੀ ਗੱਲ ਹੈ, ਪਰ ਅਚਾਨਕ ਉਹਨਾਂ ਦਾ ਜਾਣਾ ਬਹੁਤ ਦੁਖਦਾਈ।
ਲੱਗਦਾ ਨਹੀਂ ਕਿਤੇ ਅੱਜ ਐਡੀ ਵੱਡੀ ਸਲਾਮੀ ਵੀ ਦਿੱਤੀ ਗਈ ਹੋਈ ਆ, ਸਵਰਗਾਂ 'ਚ ਵਾਸਾ
ਜੀ। ਉਹ ਡਿਜ਼ਰਵ ਕਰਦੇ ਸੀ ਗਏ ਵੀ ਫਕੀਰਾਂ ਵਾਂਗੂ, ਫਕੀਰਾਂ ਵਾਲੀ ਸੁੱਤੇ ਪਏ ਹੀ ਰਹਿ ਗਏ।
ਜੀ।
ਤੇ ਫਕੀਰੀ ਇੱਕ ਉਹਨਾਂ ਨੂੰ ਮੌਤ ਮਿਲੀ ਹੈ। ਉਹ ਬਹੁਤ ਵੱਡਾ ਘਾਟਾ ਸਾਡੇ ਵਾਸਤੇ।
ਅੱਖਾਂ 'ਚ ਨਮ ਵੀ ਆਇਆ ਵਾ।
ਬਿਲਕੁਲ ਬਿਲਕੁਲ ਸਰ, ਕਿਉਂਕਿ ਉਹਨਾਂ ਦਾ ਜਾਣਾ ਹੀ ਇੱਕ ਆਪਣੇ ਆਪ 'ਚ ਬਹੁਤ ਵੱਡੀ ਇੱਕ ਸਾਡੇ ਵਾਸਤੇ ਘਾਟਾ ਹੈ।
ਜੀ ਧੰਨਵਾਦ।
ਤੇ ਬਾਕੀ ਦੁਨੀਆ ਦੇ ਬੜੇ ਪਿਆਰੇ ਸੀ ਸਾਡੇ। ਕਈ ਸੱਜਣ ਕਿਸੇ ਸੱਜਣ ਕਰੋਧ 'ਚ ਵੀ ਆ ਜਾਂਦੇ ਆ, ਪਰ ਇਹਨਾਂ ਦਾ ਐ ਨਹੀਂ ਕਿਤੇ ਵੇਖਿਆ। ਆ ਯੂਨੀਵਰਸਿਟੀ 'ਚ ਮਹੀਨਾ ਕੁ ਹੋ ਗਿਆ, ਸਾਡੇ ਔਲਖ ਸਾਹਿਬ ਉਹਨਾਂ ਨੇ ਦਰਸ਼ਨ ਸਿੰਘ ਆਸਟ ਦੇ ਇਹ ਯਾਦ ਦੇ ਵਿੱਚ ਪ੍ਰੋਗਰਾਮ ਕਰਾਇਆ ਸੀ। ਉੱਥੇ ਬੜਾ ਅੱਛਾ ਮੇਰੇ ਬਾਰੇ, ਅਸੀਂ ਤਾਂ ਚਲੋ ਛੋਟੇ ਜਿਹੇ ਕਲਾਕਾਰ ਬਣ ਗਏ, ਕਹਿੰਦਾ ਬਾਲੀ ਜਦੋਂ ਤੂੰ ਗਾਇਆ ਮੈਨੂੰ ਲੱਗਦਾ ਵੀ ਇਹਨੇ ਕਿਆਰੀ ਵਿੱਚ ਫੁੱਲ ਖਿੜ ਗਏ ਹੋਣੇ। ਹਰ ਕਲਾਕਾਰ ਬਾਰੇ, ਕਵੀ ਬਾਰੇ ਬੋਲਣਾ ਕਦੇ ਟੈਸਟ।
ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋਣਾ ਸਾਰੇ ਉਹਨਾਂ ਦੇ ਪਰਿਵਾਰ ਨੂੰ ਤੇ ਸਦਮਾ ਲੱਗੇ ਲੱਗਿਆ, ਉਹਨਾਂ ਦੇ ਚਾਹਵਾਨਾਂ ਨੂੰ ਵੀ, ਉਹਨਾਂ ਦੇ ਮਿੱਤਰਾਂ ਸੱਜਣਾਂ ਨੂੰ ਬਹੁਤ ਵੱਡਾ ਲੱਗਿਆ ਵੀ ਸਾਡਾ ਇੱਕ ਵੱਡਾ ਭਰਾ ਜਿਹੜਾ ਐਡਾ ਵੱਡਾ ਨਾਂ, ਇੱਕ ਜਿਉਂਦੀ ਜਾਗਦੀ ਇੰਸਟੀਟਿਊਸ਼ਨ ਸੰਸਥਾ ਹੋਵੇ ਤੇ ਉਹ ਚੁੱਪ ਚਪੀਤੇ ਦਾ ਚਲਾ ਜਾਵੇ, ਤੇ ਵਾਕਈ ਬਹੁਤ ਵੱਡਾ ਘਾਟਾ ਪਿਆ ਸਾਡੀ ਪੰਜਾਬ ਦੀ ਵਿਰਾਸਤ ਨੂੰ, ਸਾਡੇ ਪੰਜਾਬ ਦੇ ਸਾਹਿਤ ਨੂੰ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪੀ ਏ ਯੂ 'ਚ ਪੜ੍ਹਾਇਆ, ਫਿਰ ਹੁਣ ਉਹ ਆਰਟ ਕੌਂਸਲ ਦੇ ਵਿੱਚ ਐਜ ਏ ਚੇਅਰਮੈਨ ਕੰਮ ਕਰ ਰਹੇ ਸਨ। ਤੇ ਸਾਡੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਹੋ, ਤੇ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਨਾਲ ਉਹਨਾਂ ਦੀ ਸਾਂਝ ਛਿਆਸੀ ਤੋਂ ਲੈ ਕੇ ਹੁਣ ਤੱਕ ਸਟਿਲ ਬਣੀ ਰਹੀ, ਤੇ ਆਪਦੇ ਵੱਡੇ ਭਰਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤੇ ਬੜੇ ਇਕੱਠਿਆਂ ਦੇ ਐਕਸਪੀਰੀਐਂਸਸ ਰਹੇ, ਇਕੱਠਿਆਂ ਨੇ ਕੰਮ ਵੀ ਕੀਤਾ। ਸੋ ਉਹ ਯਾਦਾਂ ਕਦੇ ਭੁੱਲਦੀਆਂ ਨਹੀਂ।
ਲੱਗਦਾ ਨਹੀਂ ਸੀ ਭਗਵੰਤ ਮਾਨ
ਪਦਮ ਸ਼੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਤੇ ਪੂਰੇ ਵਰਲਡ ਦੇ ਵਿੱਚ ਮਤਲਬ ਵੀ ਉਹਨਾਂ ਨੂੰ ਤਕਰੀਬਨ ਸਾਰੇ ਛੋਟੇ ਵੱਡੇ ਜਿੰਨੇ ਵੀ ਪੰਜਾਬੀ ਵਸਦੇ ਸੀ, ਸਾਰੇ ਉਹਨਾਂ ਨੂੰ ਪਿਆਰ ਕਰਦੇ ਸੀਗੇ ਤੇ ਇਹ ਘਾਟਾ
ਦੇਖੋ, ਘਾਟਾ ਇਹ ਹੁੰਦਾ ਹੈ ਕਿ ਬੰਦਾ ਆਉਂਦਾ ਹੈ, ਬੰਦਾ ਆਪਣੇ ਕਰਮ ਕਰਦਾ ਹੈ, ਆਪਦਾ ਜੋ ਯੋਗਦਾਨ ਪਾਉਣਾ ਪਾ ਕੇ ਚਲਾ ਜਾਂਦਾ ਹੈ। ਇਸ ਧਰਤੀ ਤੇ ਪਹਿਲਾਂ ਵੀ ਵੱਡੇ ਵੱਡੇ ਸ਼ਾਇਰ ਹੋਏ, ਸ਼ਿਵ ਕੁਮਾਰ ਬਟਾਲਵੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਹੈਂ, ਪਾਸ਼ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਸੰਤ ਰਾਮ ਉਦਾਸੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ, ਜਗਤਾਰ ਵੀ ਸਾਡੀ ਧਰਤੀ ਦਾ ਸ਼ਾਇਰ ਸੀ। ਇਹ ਤਾਂ ਇਹ ਇਹ ਧਰਤੀ 'ਚ ਹੀ ਇਸ ਤਰ੍ਹਾਂ ਦੀ ਖੁਸ਼ਬੂ ਹੈ ਕਿ ਵੱਡੇ ਵੱਡੇ ਬੰਦੇ ਪੈਦਾ ਕਰਦੀ ਹੈ।
ਅਖੀਰਲੇ ਸਮੇਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਦੀਆਂ ਹੀ ਮ- ਮਤਲਬ ਵੀ ਗੱਲਾਂ ਕਰਦੇ ਸੀਗੇ, ਨਾਟਕਾਂ ਦੀਆਂ ਗੱਲਾਂ ਕਰਦੇ ਸੀਗੇ, ਲਿਖਣ ਦੀਆਂ ਗੱਲਾਂ ਕਰਦੇ ਸੀ, ਨਵੀਂ ਪਲੈਨਿੰਗ ਕਰਦੇ ਸੀਗੇ।
ਸੋ
ਫਿਲਮਾਂ ਦੇ ਵਿੱਚ ਵੀ ਕੁਝ ਉਹਨਾਂ ਦਾ ਕੋਈ ਯੋਗਦਾਨ?
ਨਾ ਫਿਲਮ ਵਿੱਚ ਤਾਂ ਮੈਂ ਹੀ ਉਹਨਾਂ ਨੂੰ ਸਭ ਤੋਂ ਵੱਡਾ ਰੋਲ ਤੇ ਮੈਂ ਹੀ ਦਿੱਤਾ ਆਪਦੀ ਫਿਲਮ ਦੇ ਵਿੱਚ, ਦਾਰਾ ਦੇ ਵਿੱਚ, ਬਤੌਰ ਪ੍ਰੋਫੈਸਰ, ਇੱਕ ਸ਼ਾਇਰਾਨਾ ਪ੍ਰੋਫੈਸਰ ਦੇ ਤੌਰ ਤੇ ਪੇਸ਼ ਕੀਤਾ ਉਹਨਾਂ ਨੂੰ। ਹੈਂ ਤੋ ਮੈਨੂੰ ਹੱਸਦੇ ਸੀ, ਕਹਿੰਦੇ ਤੂੰ ਹੀ ਮੈਨੂੰ ਖਿੱਚ ਲਿਆ, ਮੈਂ ਹੋਰ ਨਹੀਂ ਕਿਸੇ ਨਾਲ ਕੰਮ ਕਰਨਾ ਸੀ।
ਜੀ।
ਤੇ ਮਤਲਬ ਕਿ ਸਾਡੀ ਮੁਹੱਬਤ ਇੰਨੀ ਖੂਬਸੂਰਤ ਸੀ। ਮੇਰੇ ਵੱਡੇ ਭਰਾ ਸਨ ਤੇ ਮੈਨੂੰ ਸਮੇਂ-ਸਮੇਂ ਤੇ ਗਾਈਡ ਵੀ ਕਰਦੇ ਸਨ ਤੇ ਵੱਡੇ ਵੱਡੇ ਲੋਕ ਸਨ, ਦਾਨਿਸ਼ਮੰਦ।
ਲੱਗਦਾ ਨਹੀਂ ਹੈਗਾ ਜਿ- ਜਿਵੇਂ ਸੀਐਮ ਭਗਵੰਤ ਮਾਨ ਜੀ ਆਏ ਹੈਗੇ ਨੇ, ਉਹਨਾਂ ਦੀ ਵੀ ਅੱਜ ਅੱਖਾਂ ਦੇ ਵਿੱਚ ਨਮ ਆ ਗਈ।
ਦੇਖੋ, ਸਾਰਿਆਂ 'ਚ ਹੀ ਹੈ, not only to the C M ਸਾਹਿਬ, ਸਾਰਿਆਂ ਦੇ ਜਿੰਨੇ ਵੀ ਉਹਨਾਂ ਨਾਲ ਜਿਨ੍ਹਾਂ ਨੇ ਵੀ ਕੋਈ ਪਲ ਗੁਜ਼ਾਰੇ ਨੇ, ਹਰ ਇੱਕ ਬੰਦੇ ਨੂੰ ਤਕਲੀਫ ਹੋਈ ਹੈ, ਹਰ ਬੰਦੇ ਇੱਥੇ ਪਹੁੰਚਿਆ ਹੈ।
ਪਿਆਰ ਦਿੱਤਾ ਸਾਰਿਆਂ ਦਾ ਜੀ।
ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਬੱਚੇ ਨੂੰ ਬਲ ਬਖਸ਼ੇ ਕਿ ਉਹ ਆਪਣੇ ਪਿਤਾ ਵਾਂਗੂ ਹੋਰ ਜ਼ਿਆਦਾ ਤਰੱਕੀ ਕਰੇ।
ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦੇ ਕੇ ਗਏ ਨੇ, ਸਵਰਗਾਂ 'ਚ ਵਾਸਾ ਹੋਇਆ ਉਹਨਾਂ ਦਾ
ਹਾਂ ਹਾਂਜੀ, ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਸਵਰਗਾਂ 'ਚ ਵਸਾਵੇ ਤੇ ਜਿੰਨਾ ਪੰਜਾਬੀ ਸਾਹਿਤ ਲਈ ਉਹਨਾਂ ਨੇ ਯੋਗਦਾਨ ਪਾਇਆ, ਉਹ ਇਸੇ ਤਰ੍ਹਾਂ ਖੁਸ਼ਬੂ ਬਣ।
ਜੀ। ਵਾਹ, thank you sir. ਹਾਂਜੀ ਸਰ, ਸਰ ਕਿਵੇਂ ਲੱਗਦਾ ਪਾਤਰ ਸਾਹਿਬ ਦਾ ਚੰਨੇ ਤੋਂ?
ਪਾਤਰ ਸਾਹਿਬ ਦੇ ਜਾਣ ਤੋਂ ਬਾਅਦ ਕੀ ਲੱਗ ਸਕਦਾ, ਸਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ ਕਿ ਜਿੱਦਾਂ ਸਾਡਾ ਸਾਹਿਤ ਜਿਹੜਾ ਸਿ- ਮਤਲਬ ਲੱਗਦਾ ਕਿ ਸਿਰ ਤੋਂ ਛਾਤੀ ਉੱਠ ਗਈ ਅੱਜ। ਲੱਗਦਾ ਕਿ ਅਹ, ਪਾਤਰ ਸਾਹਿਬ ਹੁਣ ਵੀ ਜਿੱਦਾਂ ਦਰਸ਼ਨ ਕਰੋ ਆਖਰੀ ਤੇ ਲੱਗਦਾ ਸੁੱਤੇ ਨੇ, ਉੱਠ ਕੇ ਕੋਈ ਗੱਲ ਕਹਿਣਗੇ ਔਰ ਕਹਿਣਗੇ ਵੀ ਤਰੰਨਮ ਦੇ ਵਿੱਚ। ਤੇ ਉਹ ਜਿਹੜਾ ਸਦਮਾ ਹੈ, ਮੈਨੂੰ ਲੱਗਦਾ ਇਹ ਸਦਮਾ ਸਿਰਫ ਸਾਨੂੰ ਉਹਨਾਂ ਨੂੰ ਜਾਣਨ ਵਾਲਿਆਂ ਵਾਸਤੇ ਨਹੀਂ ਹੈ ਜਾਂ ਉਹਨਾਂ ਦੇ ਪਰਿਵਾਰ ਲਈ ਨਹੀਂ ਹੈ। ਪੰਜਾਬ ਤੇ ਪੰਜਾਬੀ ਜਿੱਥੇ ਵੀ ਹੈਗੇ ਨੇ, ਹਰ ਇੱਕ ਬੰਦੇ ਨੂੰ ਉਨਾ ਹੀ ਸਦਮਾ ਲੱਗਾ, ਕਿਉਂਕਿ ਇਹ ਪਹਿਰੇਦਾਰ ਸੀ ਸਾਡੇ ਪੰਜਾਬ ਦਾ, ਇੱਕ ਬੜਾ ਵੱਡਾ ਪਹਿਰੇਦਾਰ ਸੀ, ਜਿਹਨੇ ਜ਼ਬਾਨ ਤੇ ਪਹਿਰਾ ਦਿੱਤਾ, ਜਿਹਨੇ ਅਹ, ਜਜ਼ਬਾਤ ਤੇ ਪਹਿਰਾ ਦਿੱਤਾ, ਜਿਹਨੇ ਯਥਾਰਥ ਤੇ ਹਕੀਕਤ ਤੇ ਹਮੇਸ਼ਾ ਪਹਿਰਾ ਦਿੱਤਾ, ਜਿਹਨੇ ਤੁਹਾਡੀ ਮੇਰੀ ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ। ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ, ਸਾਨੂੰ ਕਹਿਣੀ ਨਹੀਂ ਸੀ ਆਉਂਦੀ, ਪਾਤਰ ਸਾਹਿਬ ਦੋ ਲਫ਼ਜ਼ਾਂ 'ਚ ਕਹਿ ਜਾਂਦੇ ਸੀ। ਅੱਜ ਸਾਡੇ ਕੋਲ ਇੱਕ ਇਨਸਾਨੀ ਜਜ਼ਬਾਤ ਨੂੰ ਅਹ, ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ।
ਪਹਿਲੇ ਸੁਰਿੰਦਰ ਸ਼ਿੰਦਾ ਜੀ, ਹੁਣ ਸੁਰਜੀਤ ਪਾਤਰ, ਪੰਜਾਬੀ ਇੰਡਸਟਰੀ ਨੂੰ ਲੱਗਾ।
ਹਾਂ ਬਿਲਕੁਲ ਜੀ, ਜਦੋਂ ਵੀ ਕੋਈ ਇਦਾਂ ਦਾ ਥੰਮ ਜਾਂਦਾ ਹੈ ਤਾਂ ਬਹੁਤ ਖਲਾਅ ਹੀ ਪੈਦਾ ਹੋ ਜਾਂਦਾ, ਉਹਦੇ ਵਰਗਾ ਕੋਈ ਦੁਬਾਰਾ ਜੰਮਦਾ ਨਹੀਂ, ਦੁਬਾਰਾ ਆਉਂਦਾ ਨਹੀਂ। ਤੇ ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਢਹਿ ਗਿਆ। ਤੇ ਉਹਨਾਂ ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕੱਦ ਉੱਦਾਂ ਬੜਾ ਛੋਟਾ ਸੀ ਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੇ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇੰਨਾ ਲੱਗੇ ਰਹੇ ਕਿ ਉਹਨਾਂ ਨੇ ਆਪਣੇ ਕੱਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ। ਤੇ ਉਹਨਾਂ ਦਾ ਐਡਾ ਕੱਦ ਬੁਲੰਦ ਹੋਇਆ ਕਿ ਅੱਜ ਉਹਨਾਂ ਤੱਕ ਪਹੁੰਚਣਾ ਬਹੁਤ ਵੱਡਾ ਚੈਲੰਜ ਹੈ। ਕੋਈ ਬਹੁਤ ਵਿਰਲਾ ਹੀ ਹੋਏਗਾ ਜੇ ਉਸ ਲੈਵਲ ਤੱਕ ਕਦੇ ਪਹੁੰਚੇਗਾ।
ਸੀਐਮ ਭਗਵੰਤ ਮਾਨ ਜੀ ਵੀ ਆਏ ਸੀ।
ਬਿਲਕੁਲ ਜੀ, ਕਿਉਂਕਿ ਬਤੌਰ ਕਲਾਕਾਰ ਵੀ ਉਹਨਾਂ ਦਾ ਬਹੁਤ ਇਹਨਾਂ ਨਾਲ ਸਾਂਝ ਰਹੀ ਹੈ ਤੇ ਉਹ ਵੀ ਆਉਣਾ ਉਹਨਾਂ ਦਾ ਉੱਥੇ ਬੜਾ ਵਾਜਬ ਸੀ, ਕਿਉਂਕਿ ਇੱਕ ਸੋਹਣਾ ਸਮਾਂ ਇਕੱਠਿਆਂ ਨੇ ਜਦੋਂ ਕੱਟਿਆ ਹੋਵੇ ਕਈ ਯਾਦਾਂ ਹੁੰਦੀਆਂ ਨੇ, ਤੇ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ।
ਜੀ ਜੀ ਭਾਈ ਥੱਲੇ ਕਰੋ, ਥੱਲੇ ਕਰੋ।
ਔਰ ਕਈ ਚੀਜ਼ਾਂ ਐਸੀਆਂ ਯਾਦ ਆਉਂਦੀਆਂ ਨੇ ਕਿ ਬੰਦੇ ਬੰਦੇ ਦੀਆਂ ਅੱਖਾਂ 'ਚ ਪਾਣੀ ਆਪਣੇ ਆਪ ਆਉਂਦਾ।
ਜੀ,
ਤੇ ਮੈਨੂੰ ਲੱਗਦਾ ਜੀ ਕਿ ਇਹ ਬੜਾ ਸੁਭਾਵਕ ਸੀ ਉਹਨਾਂ ਦਾ ਵੀ ਇੱਥੇ ਆਉਣਾ। ਔਰ ਹੋਰ ਵੀ ਇੱਕ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਜੋ ਬੰਦਾ ਵੀ ਆਇਆ ਉਹ ਦਿਲੋਂ ਆਇਆ। ਅੱਜ ਮੋਸਟਲੀ ਅਸੀਂ ਜਾਈਦਾ ਕਈ ਵਾਰੀ ਕ੍ਰਿਮੇਸ਼ਨਸ ਤੇ ਕਹੀਦਾ ਯਾਰ ਉਹ ਪਤਾ ਲੱਗਾ ਫਲਾਣਾ ਇੱਦਾਂ ਹੋ ਕੇ ਜਾਣਾ ਉੱਥੇ ਜਾਂ ਜਾਣਾ ਪੈਣਾ, ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਏ, ਲੋਕ ਰੋਕ ਰੋਕ ਰੱਖਣੇ ਪੈ ਰਹੇ, ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ, ਇੱਕ ਵਾਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ।
ਜਿਵੇਂ ਇੰਨੀ ਦੁਨੀਆ, ਜਿਵੇਂ ਅੱਜ ਇੰਨੀ ਦੁਨੀਆ ਆਈ ਹੋਈ ਹੈ, ਸਵਰਗਾਂ ਦੇ ਵਿੱਚ ਵਾਸਾ ਉਹਨਾਂ ਦਾ ਹੋਇਆ ਇੰਨੀ ਦੁਨੀਆ ਦੇ ਵਿੱਚ।
ਉਹ ਸਵਰਗ ਹੀ ਇੱਥੋਂ ਵੀ ਭੋਗ ਕੇ ਹੀ ਗਏ ਨੇ ਜੀ, ਅੱਗੇ ਵੀ ਸਵਰਗ ਹੀ ਉਹਨਾਂ ਵਾਸਤੇ ਖੁੱਲੇ ਨੇ। ਇੰਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ, ਜੇ ਜਿਹਨੂੰ ਮਿਲ ਜੇ ਉਹ ਸਵਰਗ ਦਾ ਹੋਰ ਅਰਥ ਕੀ ਹੁੰਦੇ ਨੇ, ਸਵਰਗ ਦਾ ਹੋਰ ਮਾਇਨੇ ਕੀ ਹੁੰਦੇ ਨੇ ਜੀ। ਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ, ਜਿੱਥੇ ਜਾਣਗੇ ਸਵਰਗ ਬਣਾ ਦੇਣਗੇ।
ਸਰ, ਅਖੀਰਲੇ ਸਮੇਂ ਦੇ ਵਿੱਚ ਵੀ ਉਹ ਪੰਜਾਬੀ ਸਾਹਿਤ ਬਾਰੇ ਗੱਲਾਂ ਕਰਦੇ ਰਹੇ ਆ ਤੇ ਨਾਟਕਾਂ ਬਾਰੇ ਗੱਲਾਂ ਕਰਦੇ ਰਹੇ ਆ। ਆਉਣ ਵਾਲੇ ਦਿਨਾਂ 'ਚ ਪਲੈਨਿੰਗ ਕਰ ਰਹੇ ਸੀਗੇ, ਕੁਝ ਨਵਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ।
ਹਾਂ ਬਿਲਕੁਲ ਜੀ, ਉਹਨਾਂ ਦੇ ਤਾਂ ਬਲੱਡ 'ਚ ਖੂਨ 'ਚ ਉਹ ਸੀ ਨਾ। ਸਾਡੇ ਤਾਂ ਜਦੋਂ ਕਹਿੰਦੇ ਜੀ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਨਾ ਜੀ, ਉਹਨਾਂ ਦੇ ਤਾਂ ਬਲੱਡ 'ਚ ਸਿਰਫ ਸਾਹਿਤ, ਸਾਡੀ ਸਮਾਜ ਦੀ ਸਥਿਤੀ ਜਿਹੜੀ ਹੈ ਉਹ ਘੁੰਮਦੀ ਰਹਿੰਦੀ ਸੀ ਕਿ ਅੱਜ ਮੈਂ ਕਿਹਦੇ ਤੇ ਗੱਲ ਕਰਨੀ ਹੈ, ਅੱਜ ਮੈਂ ਕਿਹਦੀ ਐਡਵੋਕੇਸੀ ਕਰਨੀ ਹੈ, ਅੱਜ ਕਿਹਦੀ ਵਕਾਲਤ ਕਰਨੀ ਹੈ। ਜਿਹਦੀ ਵਕਾਲਤ ਕਰ ਦਿੰਦੇ ਸੀ ਉਹਦੀ ਗੱਲ ਵੱਡੀ ਹੋ ਜਾਂਦੀ ਸੀ। ਉਹਨਾਂ ਦੀ ਕਵਿਤਾ, ਉਹਨਾਂ ਦੇ ਸ਼ਬਦ ਵਕਾਲਤ ਕਰਦੇ ਸੀ ਲੋਕਾਂ ਦੀ, ਔਰ ਸ਼ਬਦ ਜਿਹੜੇ ਸੀ ਮਤਲਬ ਵਕਾਲਤ ਵੀ ਐਸੀ ਕਰਦੇ ਸੀ ਕਿ ਉਹ।